ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੇਰਾ ਨਾਮ ਸੁਖਪ੍ਰੀਤ ਭੱਠਲ ਹੈ, ਮੇਰੇ ਪਿੰਡ ਦਾ ਨਾਮ ਸੇਖਾ ਹੈ ਤੇ ਮੇਰਾ ਫੋਨ ਨੰਬਰ 8427116154 ਹੈ। ਅੱਜ ਤੁਹਾਨੂੰ ਮੱਕੀ ਦਿਖਾ ਰਹੇ ਹਾਂ ਨਿਊਜ਼ੀ ਸੀਡੋ ਦੀ ਡਰੈਗਨ 18 1247। ਕੱਦ ਦੇਖੋ ਪਹਿਲਾਂ ਤਾਂ ਇਹਦਾ ਜੀ, ਤਕਰੀਬਨ 10 ਫੁੱਟ ਤੋਂ ਉੱਪਰ ਕੱਦ ਹੈ। ਛੱਲੀ ਦੇਖੋ ਤੁਸੀਂ, ਸਾਰੀ ਉੱਪਰ ਤੱਕ ਥੱਲੇ ਤੱਕ ਦਾਣੇ ਦੀ ਭਰੀ ਹੋਈ ਆ। ਜਿਵੇਂ ਵਿੱਚ ਮੱਕੀਆਂ ਨੂੰ ਐਤਕੀ ਗਰਮੀ ਬਹੁਤ ਪਈ ਆ, ਦਾਣਾ ਪਿਆ ਨਹੀਂ, ਪਰ ਆਹ ਮੱਕੀ ਨੇ ਪੂਰਾ ਟੈਂਪਰੇਚਰ ਸਹੀ ਜਮਾ ਤਰੀਕੇ ਨਾਲ ਪੂਰਾ ਦਾਣਾ ਪਕਾਇਆ, ਪੂਰਾ ਟੈਂਪਰੇਚਰ ਝੱਲਿਆ ਗਰਮੀ ਦਾ। ਬਾਕੀ ਥੱਲੋਂ ਦੇਖ ਸਕਦੇ ਹੋ ਤੁਸੀਂ, ਸਾਰੀ ਹਰੀ ਭਰੀ ਖੜੀ ਆ। ਹੋਰ ਦੇਖ ਲਓ ਇੱਧਰ ਦੀ ਆ ਕੇ ਥੱਲੇ ਵਿੱਚੋਂ ਮੱਕੀ ਸਾਰੀ ਓਕੇ ਕੰਡੀਸ਼ਨ ਆ ਜਮਾ।
ਜਿਵੇਂ ਬਾਈ ਜੀ ਇਸ ਸਾਲ ਮੱਕੀਆਂ ਚਿੱਟੀਆਂ ਜਿਹੀਆਂ ਹੋ ਗਈਆਂ ਸੀਗੀਆਂ ਗਰਮੀ ਦਾ ਕਰਕੇ, ਇਹਨੂੰ ਕੋਈ ਸਮੱਸਿਆ ਆਈ?
ਇਹਨੂੰ ਕੋਈ ਸਮੱਸਿਆ ਨਹੀਂ ਆਈ ਵੀਰ ਜੀ। ਜਿਵੇਂ ਐਤਕੀ ਮੱਕੀਆਂ ਪੀਲੀਆਂ ਜਿਹੀਆਂ ਹੋ ਗਈਆਂ, ਚਿੱਟੀਆਂ ਜਿਹੀਆਂ ਹੋ ਗਈਆਂ ਸੀਗੀਆਂ ਜੀ, ਆਪਣਾ ਵੀ ਦੇਖੋ ਜਮਾ ਹਰਾ ਭਰਿਆ ਖੜਾ ਸਾਰਾ। ਇਹ ਡਰੈਗਨ ਦਾ 1247 ਬੀ ਹੈਗਾ, ਕੋਈ ਵੀ ਦਾਣੇ ਨੂੰ ਕੋਈ ਪ੍ਰੋਬਲਮ ਨਹੀਂ, ਸਾਰੀ ਓਕੇ ਖੜੀ ਆ ਹਰੇ ਬਾਈ। ਕੱਦ 10 ਫੁੱਟ ਤੋਂ ਉੱਚਾ ਹੋਊਗਾ। ਛੱਲੀ ਦੇਖੋ ਤੁਸੀਂ।
ਖੋਲ ਕੇ ਵੀ ਦਿਖਾ ਦਿਓ। ਤੁਸੀਂ ਖੋਲੋ। ਬੋਲ ਦਾਣੇ ਬਾਰੇ। ਤੁਸੀਂ ਬੋਲੋ ਕਿਆ ਵੀ ਦਾਣੇ ਦੇਖੋ।
ਵੀਰ ਜੀ, ਦਾਣੇ ਦੇਖੋ ਮੱਕੀ ਦੇ।
ਕੋਈ ਵੀ ਸਮੱਸਿਆ ਨਹੀਂ ਇਹਨੂੰ।
ਕੋਈ ਵੀ ਸਮੱਸਿਆ ਹੈ ਨਹੀਂ ਇਹਦੇ ਵਿੱਚ, ਆਪ ਆ ਕੇ ਦੇਖ ਸਕਦਾ, ਮੌਕੇ ਦੇਖ ਸਕਦਾ। ਬਹੁਤ ਪਸੰਦ ਮੱਕੀ ਸਾਡੀ ਇਹ।
ਕਿਸਾਨਾਂ ਨੂੰ
ਛੱਲੀ ਦਾ ਵਜਨ ਜੋਖਿਆ ਸੀਗਾ ਵੀਰ ਜੀ, ਹੋ ਗਏ ਕੱਲ ਜੋਖਿਆ ਸੀਗਾ, 500 ਗ੍ਰਾਮ ਤੋਂ ਲੈ ਕੇ 520 ਗ੍ਰਾਮ ਤੱਕ ਛੱਲੀ ਦਾ ਵਜਨ ਉਤਰਿਆ।
ਅਪੀਲ ਕੀ ਹੈ ਕਿਸਾਨਾਂ ਨੂੰ?
ਅਪੀਲ ਕਿਸਾਨਾਂ ਨੂੰ ਇਹੀ ਹੈ ਵੀ ਵੱਧ ਤੋਂ ਵੱਧ ਚੰਗੀ ਮੱਕੀ ਲਾਓ, ਚੰਗਾ ਬੀਜ ਲਾਓ, ਜਿਹਦੇ ਨਾਲ ਪੈਦਾਵਾਰ ਮੱਕੀ ਦੀ ਵਧ ਜੇ। ਜਿਵੇਂ ਆਹ ਡਰੈਗਨ 1247 ਆ, ਆਹ ਬੀਜ ਨੂੰ ਵੱਧ ਤੋਂ ਵੱਧ ਕਿਸਾਨ ਕਣਕ ਵਾਲੀ ਵਾਣ ਦੇ ਵਿੱਚ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।